ਅਸੀਂ ਪਹੁੰਚੇ ਹਾਂ ਗੁਰਦੁਆਰਾ ਅੜੀਸਰ ਸਾਹਿਬ, ਪਿੰਡ ਹੰਡਿਆਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਪਿੰਡਾਂ ਦੇ ਵਿੱਚ ਦੀ ਹੁੰਦੇ ਇਸ ਨਗਰ ਹੰਡਿਆਏ ਪਹੁੰਚੇ। ਇਤਿਹਾਸ ਮੁਤਾਬਕ ਕਿ ਗੁਰੂ ਪਾਤਸ਼ਾਹ ਜੀ ਜਦੋਂ ਇੱਥੇ ਇਸ ਨਗਰ ਦੇ ਵਿੱਚ ਪਹੁੰਚੇ ਤਾਂ ਘੋੜਾ ਇਸ ਜਗ੍ਹਾ ਦੇ ਉੱਪਰ ਆ ਕੇ ਰੁਕ ਗਿਆ। ਸੰਗਤ ਨੇ ਬੇਨਤੀ ਕੀਤੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਿ ਮਹਾਰਾਜ ਜੀ, ਇਹ ਘੋੜਾ ਇਸ ਜਗ੍ਹਾ ਕਿਉਂ ਰੁਕਿਆ? ਗੁਰੂ ਪਾਤਸ਼ਾਹ ਜੀ ਨੇ ਸੰਗਤ ਨੂੰ ਦੱਸਿਆ ਕਿ ਮੂਹਰੇ ਇਸ ਨਗਰ ਦੇ ਵਿੱਚ ਤੰਬਾਕੂ ਦੇ ਖੇਤ ਨੇ, ਤੰਬਾਕੂ ਦੇ ਖੇਤਾਂ ਦੇ ਕਾਰਨ ਇਹ ਘੋੜਾ ਰੁਕ ਗਿਆ ਹੈ। ਪਾਤਸ਼ਾਹ ਜੀ ਨੇ ਉਸ ਸਮੇਂ ਸੰਗਤ ਨੂੰ ਬਚਨ ਕਹੇ ਕਿ ਕੋਈ ਸਮਾਂ ਆਏਗਾ ਜਦੋਂ ਇਹ ਲੋਕ ਵੀ ਤੰਬਾਕੂ ਦੇ ਖੇਤ ਬੀਜਣ ਵਾਲੇ ਵੀ ਸ਼ਰਧਾਲੂ ਹੋਣਗੇ। ਕੋਈ ਸਮਾਂ ਆਏਗਾ ਜੋ ਇੱਥੇ ਸ਼ਰਧਾ ਦੇ ਨਾਲ ਇਸ ਅਸਥਾਨ ਦੇ ਉੱਪਰ ਸੇਵਾ ਕਰਿਆ ਕਰੇਗਾ ਤਾਂ ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਅੱਜ ਵੀ ਆਪ ਜੀ ਸੰਗਤ ਦੇ ਇਕੱਠ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਅਸਥਾਨ ਤੇ ਸੰਗਤ ਬੜੀ ਸ਼ਰਧਾ ਦੇ ਨਾਲ ਬਹੁਤ ਦੂਰੋਂ ਦੂਰੋਂ ਪਹੁੰਚਦੀ ਹੈ ਤੇ ਹਰ ਇੱਕ ਦੀ ਇਸ ਅਸਥਾਨ ਦੇ ਉੱਪਰ ਆ ਕੇ ਮਨੋਕਾਮਨਾਵਾਂ ਪੂਰੀ ਹੁੰਦੀ ਹੈ। ਇਹ ਗੁਰਦੁਆਰਾ ਬਰਨਾਲਾ ਤੋਂ ਬਠਿੰਡਾ ਰੋਡ ਦੇ ਉੱਪਰ ਬਣਿਆ ਹੈ, ਗੁਰਦੁਆਰਾ ਅੜੀਸਰ ਸਾਹਿਬ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਹਿਗੁਰੂ ਲਿਖ ਕੇ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ। ਆਪ ਜੀ ਜਦੋਂ ਵੀ ਇਸ ਏਰੀਏ ਵਿੱਚ ਆਵੋ, ਜ਼ਰੂਰ ਇਸ ਗੁਰੂ ਘਰ ਦੇ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ। ਸੰਗਤ ਦਾ ਮੰਨਿਆ ਜਾਂਦਾ ਹੈ ਕਿ ਭਾਵੇਂ ਕਿਸੇ ਦਾ ਕਿੰਨਾ ਵੀ ਕੋਈ ਵੱਡਾ ਕੰਮ ਅੜਿਆ ਹੋਵੇ, ਇੱਥੇ ਆ ਕੇ ਜੋ ਸੇਵਾ ਪਹਿਲ ਕਰਦਾ ਹੈ ਤਾਂ ਹਰ ਇੱਕ ਦੀ ਮਨੋਕਾਮਨਾਵਾਂ ਇਸ ਅਸਥਾਨ ਦੇ ਉੱਪਰ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਪੂਰੀ ਕਰਦੇ ਨੇ। ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।